जय गुरुदेव गुरु जय गुरुदेव जय गुरुदेव जय गुरुदेव जय भीम बोले सो नरपय सतगुरु विदा शक्ति डॉक्टर भीमराव अंबेडकर शक्ति रविदासिया कौम दे अमरशीत संत रामानंद शक्ति सतगुरु स्वामी सर्वणदा शक्ति सर्वपेक्ष भगवान शक्ति बोले सो नरपय ਸਤਿਕਾਰਯੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਆਪਾਂ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਮਹਾਨ ਇਤਿਹਾਸਕ ਅਸਥਾਨ ਗੁਰਵੰਦੇ ਗੁਰੂ ਜਗਤ ਗੁਰੂ ਤਨ ਤਨ ਸਤਿਗੁਰ ਪਦਾਸ ਮਹਾਰਾਜ ਜੀ ਦੇ ਚਰਨ ਛੋਪਾ ਪ੍ਰਾਪਤ ਸ਼੍ਰੋਮਣੀ ਮੰਦਰ ਧੰਨ ਧੰਨ ਸਤਿਗੁਰੂ ਦਾ ਜੀ ਚੱਕ ਹਕੀਮ ਜੀਟੀ ਰੋਡ ਫੁਗਵਾੜਾ ਇਸ ਪਾਵਨ ਪਵਿੱਤਰ ਅਸਥਾਨ ਤੇ ਅੱਜ ਇੱਕ ਉੱਚੇ ਚੇਤੇ ਉਰਤੇ ਆਪਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਐ ਜਿੰਨੀਆਂ ਵੀ ਜਥੇਬੰਦੀਆਂ ਟਰਸਟ ਕਮੇਟੀਆਂ ਤੇ ਸੁਭਾਵਾਂ ਉੱਚੇ ਚੇਤੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਆ ਔਰ ਜਿੰਨੇ ਵੀ ਮਹਾਨ ਮਹਾਪੁਰਖ ਸੰਤ ਜਨ ਆਪਵਾ ਆਪਣੇ ਅਸਥਾਨਾਂ ਤੋਂ ਡੇਰਿਆਂ ਤੋਂ ਗੁਰੂ ਘਰਾਂ ਤੋਂ ਆਏ ਐ ਉਹਨਾਂ ਸਾਰਿਆਂ ਦਾ ਕੋਟਨ-ਕੋਟ ਧੰਨਵਾਦ ਹੈ ਜਿੰਨੇ ਵੀ ਬੁੱਧੀਜੀਵੀ ਬਦਵਾਨ ਨੇ ਗਿਆਤਾਵਾਨ ਲੋਕ ਨੇ ਔਰ ਪ੍ਰਚਰਕ ਨੇ ਪ੍ਰਚਾਰਕ ਨੇ ਲੈਕਚਰਾਰ ਨੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਇਸ ਮੀਟਿੰਗ ਦੇ ਵਿੱਚ ਉਹਨਾਂ ਦਾ ਵੀ ਕੋਟਨ-ਕੋਟ ਧੰਨਵਾਦ ਹੈ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਜੋ ਕਿ ਸਾਡੀ ਗੱਲ ਨੂੰ ਜਨ ਜਨ ਤੱਕ ਪਹੁੰਚਾ ਰਿਹਾ ਉਹ ਆਪਣੀਆਂ ਸੇਵਾਵਾਂ ਨਿਭਾ ਰਿਹਾ ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਹੈ ਤੋਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਸਭਾਵਾਂ ਦੇ ਵਿੱਚੋਂ ਮੀਨ ਮੀਨ ਬੁਲਾ ਰਿਆ ਨੇ ਅੱਜ ਦੇ ਵਿਸ਼ੇ ਤੇ ਅੱਜ ਦਾ ਜੋ ਏਜੰਡਾ ਹੈਗਾ ਤੁਸ਼ ਬੁੱਧੀ ਦੇ ਮਤਾਬਕ ਆਪੋ ਆਪਣੇ ਵਿਚਾਰ ਦਿੱਤੇ ਹੈ ਔਰ ਮਾਪੁਰਖਾ ਨੇ ਵੀ ਬੜੇ ਹੀ ਸੁਚੱਜੇ ਢੰਗ ਦੇ ਨਾਲ ਬੜੇ ਹੀ ਅੱਛੇ ਔਰ ਵਧੀਆ ਸਲੀਕੇ ਦੇ ਨਾਲ ਬੜੀ ਵਿਦਵਤਾ ਦੇ ਨਾਲ ਅੱਜ ਦਾ ਜਿਹੜਾ ਵੇਸ਼ਾ ਸੀਗਾ ਉਹਦੇ ਤੇ ਬਹੁਤ ਵਧੀਆ ਵਿਚਾਰ ਚਰਚਾ ਕੀਤੀ ਗਈ ਹੈ ਧੰਨਵਾਦ ਹੈ ਤੋਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਦਾਸਾਂ ਨੂੰ ਵੀ ਮਾਈਕ ਮਿਲਿਆ ਤੋਂ ਸਮਾ ਮਿਲਿਆ ਧੰਨਵਾਦ ਹੈ ਤੋਂ ਮੈਂ ਪਹਿਲਾਂ ਤਾਂ ਬੇਨਤੀ ਕਰਾਂਗਾ ਵੀ ਜਿੰਨੇ ਵੀ ਆ ਸੰਗਤ ਆਈ ਆ ਉਹ ਥੋੜਾ ਅੱਗੇ ਆਓ ਅੱਗੇ ਆ ਜਾਓ ਸ਼ਾਬਾਸ਼ ਅੱਗੇ ਆ ਜਾਓ ਜਿਹੜੇ ਕੋਈ ਖੜੇ ਆ ਬੈਠ ਸਕਦੇ ਆ ਵੇ ਜਾਓ ਹੁਣ ਬੇਨਤੀ ਇਹ ਆ ਵੀ ਜਿੰਨੀ ਵੀ ਚਰਚਾ ਹੋਈ ਐ ਉਹਦਾ ਥੋੜਾ ਬਾਲਾ ਚੇਤਾ ਹੈ ਜਾਂ ਨਹੀਂ ਕੋਈ ਦਿਲਦਵਾਕ ਚ ਗੱਲ ਹੈ ਜਾਂ ਨਹੀਂ ਜਾਂ ਗੱਲਾਂ ਬਾਤਾਂ ਚ ਹੀ ਜਾ ਖਾਣ ਪੀਣ ਚ ਜਾ ਤੁਰਨ ਫੇਲ ਚ ਜਾ ਉਹ ਆ ਗਿਆ ਇਹ ਚਲ ਗਿਆ ਇਦਾਂ ਤਾਂ ਨਹੀਂ ਥੋੜਾ ਬੜਾ ਪੱਲੇ ਪਿਆ ਜਾਂ ਨਹੀਂ ਬੋਲੋ ਪਿਆ ਆ ਤੋ ਧਿਆਨ ਦਿਓ ਅੱਜ ਆਪਾਂ ਸਾਰੇ ਜਣੇ ਸਾਨੂੰ ਇੱਥੇ ਇਕੱਤਰਤ ਹੋਣ ਦਾ ਮਕਸਦ ਕੀ ਆ ਵਜ੍ਹਾ ਕੀ ਆ ਕਾਰਨ ਕੀ ਆ ਰੀਜ਼ਨ ਕੀ ਹੈ ਇੱਥੇ ਕਿਉਂ ਇਕੱਠੇ ਹੋਣਾ ਪਿਆ ਜਬਹਿ ਬਾਣ ਲੱਗਿਓ ਤਬੇ ਹਰੋਸ ਜਾ ਕੇ ਕਿਸੇ ਨੇ ਵੀ ਹੱਕ ਹਕੂਕ ਥਾਲੀ ਚ ਪਰੋਸ ਕੇ ਨਹੀਂ ਦੇਣੇ ਧਿਆਨ ਦਿਓ ਗੌਰ ਕਰਿਓ ਔਰ ਖਿਆਲ ਕਰਨਾ ਕੱਲ ਤੱਕ ਤਾ ਤੂੰ ਸੀ ਜ਼ੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਕੱਲ ਤੱਕ ਤਾ ਤੂੰ ਸੀ ਜ਼ੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਇੱਕ ਕਿਰਪਾ ਗੁਰੂ ਰਵੀਦਾਸ ਜੀ ਦੀ ਚੌ ਬੰਦਿਆਂ ਚ ਬੈਠਣ ਜੋਗਾ ਹੋ ਗਿਆ ਕੱਲ ਤੱਕ ਤਾ ਤੂੰ ਸੀ ਜੀਰੋ ਅੱਜ ਹੀਰੋ ਕਿੱਦਾਂ ਹੋ ਗਿਆ ਇੱਕ ਕਿਰਪਾ ਵਾ ਵਾ ਸਾਹਿਬ ਦੀ ਚੌ ਬੰਦਿਆਂ ਚ ਬੈਠ ਕੇ ਖਲੋ ਕੇ ਬੋਲਣ ਜੋਗਾ ਹੋ ਗਿਆ ਇੱਥੇ ਹੀ ਵਸ ਨਹੀਂ ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ ਦੀਵੇ ਦੀਆਂ ਲੋਆ ਵਿੱਚ ਪੜੇ ਨੇ ਚਮਾਰ ਆਬ ਮੁੱਢ ਤੋਂ ਯਤਨਸ਼ੀਲ ਆ ਪ੍ਰਿਆਸ ਅਤੇ ਪ੍ਰਜਤਨ ਕਰਨ ਵਾਲੇ ਆ ਔਰ ਹਾਰਡ ਵਰਕ ਕਰਨ ਵਾਲੇ ਆ ਮਿਹਨਤ ਮੁਸ਼ਕਤ ਕਰਨ ਵਾਲੇ ਆ ਔਰ ਇਹ ਆਪਣਾ ਲਾਣਾ ਆਪਣਾ ਸਮਾਜ ਆਪਣਾ ਭਾਈਚਾਰਾ ਆਪਣਾ ਕਬੀਲਾ ਆਪਣੇ ਗੁਰੂਆਂ ਦਾ ਸਤਕਾਰ ਕਰਦਾ ਆ ਆਇਆ ਕਰ ਰਿਹਾ ਤੇ ਆਉਣ ਵਾਲੇ ਸਮੇਂ ਚ ਕਰਦਾ ਰਹੇਗਾ ਇਹ ਦਿਲ ਦਿਮਾਗ ਦੇ ਵਿੱਚ ਸਾਰਿਆਂ ਦੀ ਗੱਲ ਹੋਣੀ ਚਾਹੀਦੀ ਆ ਇਹ ਗੱਲ ਠੀਕ ਆ ਬਾਈ ਸਾਡੇ ਦਾਦੇ ਬਾਬੇ ਪਰਦਾਦੇ ਲੱਕੜ ਦਾਦੇ ਗੁਰੂ ਸਾਹਿਬਾਨਾਂ ਦਾ ਮਹਾਨ ਸੂਰਬੀਰ ਜੋਧਿਆਂ ਦਾ ਮਹਾਵਲੀਆ ਦਾ ਪੈਗੰਬਰਾਂ ਦਾ ਗੁਰੂ ਲੋਕਾਂ ਦਾ ਸਤਿਗੁਰਾਂ ਦਾ ਸਨਮਾਨ ਸਤਕਾਰ ਕਰਦੇ ਆਏ ਆ ਦਰਜਾ ਬਾ ਦਰਜਾ ਉਹਨਾਂ ਦੀਆਂ ਇਹ ਪੀੜੀਆਂ ਜੱਦੀ ਪੁਸਤੀ ਉਹ ਸਤਕਾਰ ਕਰਦੀਆਂ ਆਈਆਂ ਕਰ ਰਹੇ ਔਰ ਕਰਦੇ ਰਹਾਗੇ ਔਰ ਧਿਆਨ ਦੇਣਾ ਸਾਡੇ ਉਹ ਗੁਰੂ ਆ ਅਰਾਜ ਗੁਰੂ ਆ ਕੁੱਲ ਗੁਰੂ ਆ ਤੇ ਗੁਰੂਆਂ ਦੇ ਗੁਰੂ ਆ ਤੇ ਜਗਤ ਗੁਰੂ ਆ ਦੂਸਰੀ ਤੀਸਰੀ ਗੱਲ ਮਨਜ਼ੂਰੀ ਨਹੀਂ ਸੁਣਨੀ ਨਹੀਂ ਆ ਸੈਪਟੀ ਨਹੀਂ ਪ੍ਰਵਾਣੀ ਨਹੀਂ ਇਹ ਆਪ ਜੀ ਦੇ ਦਿਲ ਦਿਮਾਗ ਚ ਹੋਣਾ ਚਾਹੀਦਾ ਔਰ ਧਿਆਨ ਦੇਣਾ ਇਹ ਆ ਜਿਹੜਾ ਲੈਟਰ ਆ ਆ ਜਿਹੜਾ ਲੈਟਰ ਆ ਜਿਹਦੇ ਪ੍ਰਤੀ ਆਪਾਂ ਸਾਰੇ ਚਿੰਤਤ ਆ ਧਿਆਨ ਦਿਓ ਆਪਾਂ ਫਿਕਰਮੰਦ ਹੋ ਕੇ ਤਦ ਹੀ ਇਹ ਉਦਮ ਉਪਰਾਲਾ ਕਰਨਾ ਪਿਆ ਬਸ ਥੋੜੀ ਥੋੜੀ ਗੱਲ ਅ ਕੋਸ਼ਿਸ਼ ਕੀਤੀ ਗਿਆ ਮੰਚ ਤੋਂ ਬਈ ਜਿਹੜਾ ਥਾਲੀ ਥਾਮਾ ਹੋਮਵਰਕ ਆ ਉਹ ਪ੍ਰੋਪਰ ਕੰਪਲੀਟ ਕਰ ਲਿਆ ਜਾਏ ਸੱਸੇ ਗੱਲ ਕਰ ਨੋਹੇ ਕੰਨ ਕਰ ਕਾਫੀ ਕੁਝ ਡਾਇਰੈਕਸ਼ਨ ਗਾਈਡਲਾਈਨ ਦੇਸ਼ਾ ਨਿਰਦੇਸ਼ ਇਥੋਂ ਮਿਲ ਚੁੱਕੇ ਆ ਕਿ ਆਉਣ ਵਾਲੇ ਸਮੇਂ ਚ ਸਾਨੂੰ ਕਰਨਾ ਕੀ ਚਾਹੀਦਾ ਸ਼ੁਰੂ ਤੋਂ ਸਾਡੇ ਨਾਲ ਮਤਰੀ ਮਾਂ ਵਾਲਾ ਵਿਤਕਰਾ ਹੁੰਦਾ ਆ ਔਰ ਸਾਡੇ ਨਾਲ ਬਿਤਕਰਾ ਹੁੰਦਾ ਆਇਆ ਹੋ ਰਿਹਾ ਔਰ ਗਾਂ ਇਦਾਂ ਚੱਲ ਰਿਹਾ ਉਹਨਾਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਤੁਸੀਂ ਐਜੂਕੇਟਿਡ ਹੋਵੋਗੇ ਜਿੱਦਾਂ ਜਿੱਦਾਂ ਆਪ ਦੇ ਹੱਥ ਚ ਕਲਮ ਆਏਗੀ ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਆਏਗੀ ਜਿੱਦਾਂ ਜਿੱਦਾਂ ਤੁਸੀਂ ਸੰਤਾਂ ਮਹਾਪੁਰਸ਼ਾਂ ਦੇ ਚਰਨਾਂ 'ਚ ਜਾ ਕੇ ਉੱਥੋਂ ਡਾਇਰੈਕਸ਼ਨ ਗਾਈਡਲਾਈਨ ਦਿਸ਼ਾ ਨਿਰਦੇਸ਼ ਬਾਣੀ ਦੇ ਪ੍ਰਤੀ ਇਤਿਹਾਸ ਦੇ ਪ੍ਰਤੀ ਉਹਨਾਂ ਦੇ ਸੰਦੇਸ਼ਾਂ ਦੇ ਪ੍ਰਤੀ ਉਹਨਾਂ ਦੇ ਮਿਸ਼ਨ ਦੇ ਪ੍ਰਤੀ ਜਿਹੜਾ ਜਦੋਂ ਜਦੋਂ ਆਪਾਂ ਇਹ ਗਣ ਇਕੱਠੇ ਕਰਾਂਗੇ ਤੇ ਆਪਣੇ ਵਿੱਚ ਭੰਡਾਰ ਪੈਦਾ ਹੋਏਗਾ ਤੇ ਫਿਰ ਦੂਸਰੇ ਲੋਕਾਂ ਨੂੰ ਥੋੜੀ ਜੀ ਅਲਰਜੀ ਹੋਏਗੀ ਕਿਉਂਕਿ ਇਹ ਕਹਿੰਦੇ ਵੀ ਇਹਨਾਂ ਦੇ ਦਾਦੇ ਪਰਦਾਦੇ ਬੁੱਤੀਆਂ ਕਰਦੇ ਆਏ ਆ ਮੈਂ ਆਪਣੇ ਕੋਲ ਨੂੰ ਵੀ ਕਹਿ ਰਿਹਾ ਜਦੋਂ ਮਰਜ਼ੀ ਬਾਣੀ ਪੜ ਲਿਓ ਵੀ ਇਹ ਬੁੱਤੀਆਂ ਕਰਦੇ ਆਏ ਆ ਤੇ ਬੁੱਤੀਆਂ ਤੇ ਹੀ ਰਹਿਣਗੇ ਪਰ ਧਿਆਨ ਦੇਣਾ ਉਹ ਸਮਾਂ ਗੁਜ਼ਰ ਗਿਆ ਚਲੇ ਗਿਆ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਇਹ ਲੈਟਰ ਕੱਢਿਆ ਗਿਆ ਇਹ ਉਹਨਾਂ ਵਾਸਤੇ ਹੈ ਜਿਵੇਂ ਦਵਿੰਦਰ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਦੱਸਿਆ ਆ ਹਾਂ ਸਾਨੂੰ ਥੋੜਾ ਜਿਹਾ ਅਲਰਟ ਹੋਣਾ ਚਾਹੀਦਾ ਸੁਚੇਤ ਹੋਣਾ ਚਾਹੀਦਾ ਐਕਟਿਵ ਹੋਣਾ ਚਾਹੀਦਾ ਔਰ ਸਾਨੂੰ ਸੋਚਣਾ ਚਾਹੀਦਾ ਔਰ ਜਿਹੜੀ ਸਾਡੀ ਬੁੱਧੀ ਹੈ ਜਿਹੜੀ ਸਾਡੀ ਅਲਰਜੀ ਹੈ ਊਰਜਾ ਆ ਉਦੇਵਲ ਧਿਆਨ ਦੇ ਕੇ ਇਹਦੇ ਵੱਲ ਡੀਪਲੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅਸੀਂ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ ਚ ਪੂਰੇ ਵਿਸ਼ਵ ਚ ਔਰ ਪੂਰੇ ਵਰਲਡ ਦੇ ਵਿੱਚ ਉਹ ਆਪਾਂ ਕਿਸ ਤਰੀਕੇ ਦੇ ਨਾਲ ਜਨ ਜਨਤਾ ਘਰ ਘਰ ਡੋਰ ਟੂ ਡੋਰ ਸਟਰੀਟ ਬਾਇ ਸਟਰੀਟ ਕੰਟਰੀ ਬਾਇ ਕੰਟਰੀ ਪਹੁੰਚਾ ਸਕਦੇ ਆ ਔਰ ਸਾਡੇ ਵਿੱਚ ਪ੍ਰੀਚਰ ਤੇ ਪ੍ਰਚਾਰਕ ਆਪਰੇਟਰ ਹੋਣੇ ਚਾਹੀਦੇ ਆ ਜਿਹੜੇ ਕਿ ਸਾਨੂੰ ਗਾਈਡ ਲਾਈਨ ਦੇਸ਼ਾ ਨਿਰਦੇਸ਼ ਡਾਇਰੈਕਸ਼ਨ ਦੇ ਸਕਣ ਔਰ ਉਹਨਾਂ ਦੀ ਕੋਈ ਕਮੀ ਨਹੀਂ ਸਿਰਫ ਇਹ ਨਾਇਾਬ ਸੱਪ ਨੂੰ ਥੋੜਾ ਜਿਹਾ ਵਹਿਮ ਆ ਉਹ ਨੂੰ ਇਹਨਾਂ ਨੇ ਪਤਾ ਵੀ ਮੇਰੇ ਚ ਬਹੁਤ ਕਰੰਟ ਹੈ ਬਹੁਤ ਜ਼ੈਰ ਹੈ ਜੇ ਕਿਤੇ ਪਤਾ ਲੱਗ ਜਾਏ ਕਦੀ ਡੰਡਾ ਨਾ ਖਾਵੇ ਬਹੁਤ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ ਨੀਚ ਹੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਆਪਾਂ ਨੂੰ ਮਹਾਰਾਜ ਜੀ ਨੇ ਨਮਾਨਿਆਂ ਨੂੰ ਮਾਣ ਦਿੱਤਾ ਆ ਛੱਨਾ ਟਾਰਿਆਂ ਕੁੱਲੀਆਂ ਕੱਖਾਂ ਕਾਨਿਆਂ ਤੇ ਕਾ ਫੂਸ ਦੀਆਂ ਛੱਨਾ ਟਾਰਿਆਂ ਚੋ ਗੁਜ਼ਾਰਾ ਕਰਨ ਵਾਲਾ ਸਮਾਜ ਇਨਾਂ ਨੂੰ ਪੂਰਾ ਪਤਾ ਆ ਕਿ ਅਸੀਂ ਆਪਣੇ ਰਹਿਬਰਾਂ ਦਾ ਗੁਰੂ ਸਾਹਿਬਾਨਾਂ ਦਾ ਸਤਕਾਰ ਕਿਦਾਂ ਕਰਨਾ ਆ ਰਹੀ ਗੱਲ ਆਪਦੇ ਚਰਨਾਂ ਚ ਬੇਨਤੀ ਹੈ ਨੋਟ ਕਰਿਓ ਮੈਂ ਉਹ ਗੱਲ ਨੂੰ ਥੋੜਾ ਜਿਹਾ ਨੇੜੇ ਲਿਆਉਣਾ ਚਾਹੁੰਦਾ ਬਈ ਮੱਕਾ ਸਾਊਦੀ ਅਰਬ ਦੇ ਵਿੱਚ ਹੈ ਇਸਲਾਮ ਧਰਮ ਦਾ ਉਹ ਕੇਂਦਰੀ ਸਥਾਨ ਆ ਕੇਂਦਰੀ ਸਥਾਨ ਆ ਇਸਲਾਮ ਧਰਮ ਨੂੰ ਮੰਨਣ ਵਾਲੇ ਉਹ ਆਪਣੀ ਆਸਥਾ ਰੱਖਦੇ ਐ ਔਰ ਉਹਨਾਂ ਦਾ ਕੋਈ ਨਾ ਕੋਈ ਕਾਨੂੰਨ ਕਾਇਦਾ ਆ ਉਹਨਾਂ ਦੇ ਕੋਈ ਨਾ ਕੋਈ ਰੂਲ ਉਸੂਲ ਆ ਉਹਨਾਂ ਦੇ ਕੋਈ ਨਿਜ਼ਮ ਆ ਔਰ ਉਹਨਾਂ ਦੀ ਹੌਲੀ ਬੁੱਕ ਹੈ ਰਿਸਪੈਕਟ ਲੈਵਲ ਪਾਬ ਉਹਨਾਂ ਦਾ ਕੋਈ ਨਾ ਕੋਈ ਗ੍ਰੰਥ ਹੈ ਤੇ ਜੇ ਉਹਨਾਂ ਦਾ ਗ੍ਰੰਥ ਹੈ ਉਹਦੀ ਜਗ੍ਹਾ ਉੱਥੇ ਕੋਈ ਹੋਰ ਰੱਖਿਆ ਜਾ ਸਕਦਾ ਬੋਲੋ ਸਾਰਿਆਂ ਨੇ ਜਵਾਬ ਦਿਓ ਨਹੀਂ ਧਿਆਨ ਦੇਣਾ ਉਹਨਾਂ ਦਾ ਗ੍ਰੰਥ ਉਹਨਾਂ ਦੀ ਹੌਲੀ ਵਿਕ ਉਹਨਾਂ ਨੂੰ ਸਨਮਾਨਯੋਗ ਹੋਏ ਉਹਨਾਂ ਦਾ ਧਰਮ ਉਹਨਾਂ ਲਈ ਸਨਮਾਨਯੋਗ ਹੋਏ ਔਰ ਉਹਨਾਂ ਨੂੰ ਆਪਣੇ ਆਪ ਤੇ ਫਕਰ ਹੋਣਾ ਚਾਹੀਦਾ ਕਿ ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ ਆ ਫਕਰ ਨਾ ਕਹਿਣ ਠੱਕ ਥਾਪੜ ਕੇ ਕਹਿਣ ਛਾਤੀ ਪਿੱਟ ਪਿੱਟ ਕੇ ਕਹਿਣ ਦਾ ਅਲਾਵਾ ਦੂਸਰਾ ਤੇ ਜੇਕਰ ਕੋਈ ਮੰਦਰ ਆ Hindu ਧਰਮ ਨੂੰ ਬਲਾਮ ਕਰਦਾ ਔਰ ਹਿੰਦੂ ਧਰਮ ਤੇ ਆਪਣੀ ਆਸਥਾ ਤੇ ਸ਼ਰਧਾ ਆ ਉਹਦਾ ਪ੍ਰੇਮ ਆ ਸਨੇਹ ਆ ਲਗਾਓ ਆ ਮੁਹੱਬਤ ਆ ਉਹਨਾਂ ਮੰਦਰਾਂ ਦੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਧਾਰਮਿਕ ਗ੍ਰੰਥ ਹੈ ਜਾਂ ਨਹੀਂ ਹੈਗੇ ਆ ਤੇ ਫਿਰ ਉਹਨਾਂ ਦੀ ਵੀ ਕੋਈ ਨਾ ਕੋਈ ਮਰਜ਼ਾਵਾ ਆ ਕੋਈ ਨਾ ਕੋਈ ਕਾਨੂੰਨ ਕਾਇਦਾ ਆ ਜਿਹੜੇ ਕਿ ਉਹ ਸਾਰੇ ਇਹਨਾਂ ਬੰਨ ਉਹਨਾਂ ਦੀ ਪਾਲਣਾ ਕਰਦੇ ਆ ਔਰ ਧਿਆਨ ਦਾਣਾ ਬੋਧੀਆਂ ਦਾ ਵੀ ਤਾਂ ਕੋਈ ਨਿਜ਼ਮ ਹੋਏਗਾ ਹੀ ਜੈਨੀਆਂ ਦਾ ਵੀ ਕੋਈ ਨਿਜ਼ਮ ਹੋਏਗਾ ਹੀ ਔਰ ਇੱਥੋਂ ਤੱਕ ਉਹਨਾਂ ਦੇ ਵਿੱਚ ਤਾਂ ਕੋਈ ਨਾ ਕੋਈ ਗ੍ਰੰਥ ਹੋਣ ਗਈ ਸਾਰਿਆਂ ਧਰਮਾਂ ਦਾ ਉਹ ਆਪੋ ਆਪਣੇ ਜਿੱਥੇ ਜਿੱਥੇ ਜੁਟੇ ਹੋਇਆ ਡਟੇ ਰਹਿਣ ਸਨਮਾਨ ਸਤਕਾਰ ਆ ਤੇ ਹੁਣ ਧਿਆਨ ਦਿਓ ਸਿੱਖ ਧਰਮ ਹਰਿਮੰਦਰ ਸਾਹਿਬ ਉਹਨਾਂ ਦਾ ਕੇਂਦਰੀ ਸਥਾਨ ਆ ਤੇ ਉਥੇ ਆਦਤਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤਾਂ ਫੇ ਉਥੇ ਉਹੀ ਪ੍ਰਕਾਸ਼ ਰਹਿਣਾ ਚਾਹੀਦਾ ਸਿੱਖ ਧਰਮ ਵਾਲਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਸਾਡਾ ਧਰਮ ਪ੍ਰਫੁੱਲਤ ਹੋ ਰਿਹਾ ਔਰ ਉਹਦੇ ਰੂਲ ਅਸੂਲ ਆ ਉਹਦੇ ਨਿਜ਼ਮ ਆ ਉਹਨਾਂ ਨੂੰ ਕੋਈ ਇਹਦੇ ਵਿੱਚ ਕਬੀ ਪੇਸ਼ੀ ਆ ਤੇ ਤਦ ਉਹਨਾਂ ਨੇ ਇਹ ਲੈਟਰ ਕੱਢਿਆ ਤਦ ਉਹਨਾਂ ਨੇ ਲੈਟਰ ਇਹ ਕੱਢਿਆ ਉਹਨਾਂ ਦੇ ਵਿੱਚ ਕੋਈ ਮਾਈਨਸ ਪੁਆਇੰਟ ਕੋਈ ਵੀਕ ਕੋਈ ਘਾਟ ਮਹਿਸੂਸ ਹੋਈ ਹੈ ਜਿਹਦੇ ਕਰਕੇ ਕੋਈ ਹੋ ਸਕਦਾ ਕੋਈ ਆਬਜੈਕਸ਼ਨ ਐਲੀਕੇਸ਼ਨ ਕਰਦਾ ਹੋਏਗਾ ਤੇ ਉਹਨਾਂ ਨੇ ਲੈਟਰ ਕੱਢਿਆ ਤੇ ਉਹਨਾਂ ਦੀ ਜਿਹੜੀ ਮਾਨ ਮਰਜ਼ਾਦਾ ਆ ਜੋ ਉਹਨਾਂ ਦੇ ਕਾਨੂੰਨ ਕਾਇਦੇ ਆ ਔਰ ਉਹ ਉਹਨਾਂ ਲਈ ਲਾਗੂ ਆ ਤੇ ਇਹਨਾਂ ਵੇ ਉਹਦੀ ਪਾਲਣਾ ਕਰਦੇ ਆ ਧੰਨਵਾਦ ਆ ਹੁਣ ਉੱਥੇ ਕੋਈ ਹੋਰ ਗ੍ਰੰਥ ਰੱਖਿਆ ਜਾ ਸਕਦਾ ਬੋਲੋ ਓਏ ਉੱਚੀ ਨਹੀਂ ਨਹੀਂ ਤੇ ਹੁਣ ਧਿਆਨ ਦੇਣਾ ਧਿਆਨ ਦੇਣਾ ਆਪਣੇ ਹਿਰਦੇ ਚ ਆਪਣੇ ਗੁਰੂ ਸਾਹਿਬਾਨ ਨੂੰ ਧਿਆ ਕੇ ਮਨ ਦੇ ਵਿੱਚ ਵਸਾ ਕੇ ਇਹ ਬੇਨਤੀ ਕਰੋ ਬੇ ਦੱਸੋ ਬਈ ਆਪਣੀ ਆਸਥਾ ਤੇ ਸ਼ਰਧਾ ਆਪਾਂ ਸਤਿਗੁਰੂ ਅਰਬਦਾਸ ਜੀ ਮਹਾਰਾਜ ਤੇ ਰੱਖੀ ਹੋਈ ਆ ਜਾਂ ਨਹੀਂ ਬੋਲੋ ਰੱਖੀ ਹੋਈ ਆ ਤੇ ਆਪਣਾ ਕੇਂਦਰੀ ਸਥਾਨ ਕਿੱਥੇ ਐ ਹਾਂ ਜੀ ਬੋਲੋ ਜੀ ਕਾਂਜੀ ਬਨਾਰਸ ਐ ਤਾਂ ਧਿਆਨ ਦੇਣਾ ਉਹੀ ਆਪਣਾ ਕੇਂਦਰੀ ਸਥਾਨ ਆ ਗੁਰੂ ਅਰਬਦਾਸ ਜੀ ਦੇ ਨਾਂ ਤੇ ਬਣਿਆ ਹੋਇਆ ਜਨਮ ਸਥਾਨ ਤੇ ਬਣਿਆ ਹੋਇਆ ਗੁਰੂ ਅਰਬਦਾਸ ਜੀ ਦੇ ਕਰੋੜਾ ਪ੍ਰਾਣੀ ਕਰੋੜਾ ਸ਼ਰਧਾਲੂ ਪੂਰੇ ਵਰਲਡ ਦੇ ਵਿੱਚ ਪੂਰੇ ਵਿਸ਼ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕੁੱਲ ਕਾਇਨਾਤ ਦੇ ਵਿੱਚ ਜਿੱਥੇ-ਜਿੱਥੇ ਵੀ ਰੋਜੀ ਰੋਟੀ ਲਈ ਮਹਾਰਾ ਦੇ ਪੈਰੋਕਾਰ ਸ਼ਰਧਾਲੂ ਸੇਵਕ ਉਹ ਗਏ ਹੋਇਆ ਤੇ ਆਪਣੀ ਆਸਥਾ ਤੇ ਸ਼ਰਧਾ ਰੱਖੀ ਹੋਈ ਹੈ ਔਰ ਉਹਨਾਂ ਦਾ ਸਾਰਿਆਂ ਦਾ ਧਿਆਨ ਗੁਰੂ ਕੀ ਨਗਰੀ ਜਨਮ ਸਥਾਨ ਸ਼ੀਰ ਗਵਰਧਨਪੁਰ ਉੱਤਰ ਪ੍ਰਦੇਸ਼ ਕਾਂਸੀ ਦੇ ਵਿੱਚ ਉੱਥੇ ਟਿਕੀ ਹੋਈ ਹੈ ਇਹ ਗੱਲ ਸੱਚੀ ਹੈ ਅੱਜ ਦੀ ਤਰੀਕ ਦੇ ਵਿੱਚ ਉਥੇ ਕਿਸ ਗ੍ਰੰਥ ਦਾ ਪ੍ਰਕਾਸ਼ ਆ ਬੋਲੋ ਇੱਕ ਵਾਰੀ ਫੇ ਬੋਲੋ ਸਤਿਗੁਰ ਬਿਦਾਸ ਅਮਰਤ ਬਾਣੀ ਦਾ ਪ੍ਰਕਾਸ਼ ਆ ਤੇ ਫੇ ਹੁਣ ਇਹਦੇ ਵੀ ਤਾਂ ਨਿਜਮ ਹੀ ਆ ਇਹਦੇ ਵੀ ਰੂਲ ਅਸੂਲ ਆ ਔਰ ਇਹਦਾ ਵੀ ਇਹ ਸਿਸਟਮ ਆ ਕਾਨੂੰਨ ਆ ਔਰ ਧਿਆਨ ਦੇਣਾ ਇਹਦੀ ਵੀ ਮਰਜ਼ਾਦ ਆ ਤਾਂ ਹੁਣ ਖਿਆਲ ਕਰਿਓ ਧਿਆਨ ਦਿਓ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਜਿੰਨੀਆਂ ਵੀ ਸੁਭਧਾਵਾਂ ਜਿੰਨੇ ਵੀ ਟਰਸਟ ਤੇ ਕਮੇਟੀਆਂ ਔਰ ਜਿੰਨੇ ਵੀ ਬਦਵਾਨ ਆਇਆ ਤੁਸੀਂ ਸਾਰਿਆਂ ਨੇ ਇੱਕ ਦੂਏ ਨੂੰ ਸਨੇਹਾ ਦੇਣਾ ਜਿਹੜੇ ਗੁਰੂ ਰਬਦਾਸ ਜੀ ਨੂੰ ਮੰਨਣ ਵਾਲੇ ਆ ਵਾਵਾ ਸਾਹਿਬ ਨੂੰ ਮੰਨਣ ਵਾਲੇ ਆ ਰਬਦਾਸੀਆ ਕਹਿੰਦੇ ਅਮਰ ਸਿਧ ਸੰਤ ਰਾਮਾਨੰਦ ਨੂੰ ਮੰਨਣ ਵਾਲੇ ਆ ਔਰ ਜਿਨ੍ਹਾਂ ਦੀ ਆਸਥਾ ਆ ਵੀ ਸਾਡਾ ਕੇਂਦਰੀ ਸਥਾਨ ਸ਼ੀਰ ਗਵਰਧਨਪੁਰ ਉੱਤਰ ਪ੍ਰਦੇਸ਼ ਬਨਾਰਸ ਹੈ ਧਿਆਨ ਦੇਣਾ 12 ਫਰਵਰੀ 2025 ਦਿਨ ਬੁੱਧਵਾਰ ਨੂੰ 648 ਮਹਾਨ ਪ੍ਰਕਾਸ਼ ਦਿਹਾੜਾ ਗੁਰਪਰਵਾ ਆ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਏਗਾ ਔਰ ਪਹਿਲਾਂ ਵੀ ਮਨਾਏ ਜਾਂਦੇ ਆ ਮਨਾਏ ਜਾਂਦੇ ਆ ਤੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਹੈ ਹੱਥ ਜੋੜ ਕੇ ਸਾਰਿਆਂ ਨੂੰ ਮਹਾਪੁਰਸ਼ਾਂ ਨੂੰ ਵੀ ਬੁੱਧੀਜੀਵੀ ਬਦਵਾਨਾਂ ਨੂੰ ਵੀ ਗਿਆਤਾਵਨ ਲੋਕਾਂ ਨੂੰ ਵੀ ਔਰ ਪ੍ਰੀਚਰ ਤੇ ਪ੍ਰਚਾਰਕ ਲੈਕਚਰਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ ਪੂਰੇ ਪੰਜਾਬ 'ਚ ਸੋਸ਼ਲ ਮੀਡੀਆ ਰਾਹੀਂ ਪ੍ਰਿੰਟ ਮੀਡੀਆ ਰਾਹੀਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਇਹ ਸੰਦੇਸ਼ ਦਿਓ ਬਈ ਗੁਰਪੁਰਬ ਜਦੋਂ ਮਨਾਉਣਾ ਜਾਂ ਗੁਰਪੁਰਬ ਤੋਂ ਬਾਅਦ ਕੋਈ ਵੀ ਸਮਾਗਮ ਮਨਾਉਣਾ ਖੁਸ਼ੀ ਦਾ ਗਮੀ ਦਾ ਸਮਾਗਮ ਛੋਟਾ ਜਾਂ ਵੱਡਾ ਜੇ ਤਾਂ ਆਜ਼ਾਦ ਹੋ ਕੇ ਮਨਾਉਣਾ ਖੁਸ਼ ਹੋ ਕੇ ਮਨਾਉਣਾ ਤਾਂ ਫੇਰ ਜਿਹੜੀ ਮਰਜ਼ਾਦਾ ਆਪਣੇ ਗੁਰੂਆਂ ਦੀ ਸਤਿਗੁਰਾਂ ਦੀ ਭਾਬ ਗੁਰੂ ਰਵਿਦਾਸ ਮਹਾਰਾਜ ਜੀ ਦੀ ਉੱਥੇ ਜਨਮ ਸਥਾਨ ਤੋਂ ਚੱਲ ਰਹੀ ਹੈ ਤੇ ਉਹਦੇ ਮਰਜ਼ਾਦਾ ਦੇ ਤਹਿਤ ਉਹਦੇ ਅnder ਰਹਿ ਕੇ ਮਨਾਇਆ ਜਾਏ ਬੋਲੇ ਸੋ ਨਿਰਭੈ ਸਤਗੁਰੂ ਰਵਿਦਾਸ ਮਹਾਰਾਜ ਕੀ ਸਤਗੁਰੂ ਰਵਿਦਾਸ ਸ਼ਕਤੀ ਜੈ ਸਤਗੁਰੂ ਰਵਿਦਾਸ ਸ਼ਕਤੀ ਇਹ ਪਰਣ ਕਰੋ ਧਿਆਨ ਦੇਣਾ ਉਹਨਾਂ ਦੀ ਦੌੜ ਵਿੱਚ ਫਸਣ ਦਾ ਕੋਈ ਫਾਇਦਾ ਨਹੀਂ ਉਹਨਾਂ ਦੇ ਜੋੜਿਆਂ ਵਿੱਚ ਡਿਗਣ ਦਾ ਤਰਲੇ ਤੱਪੇ ਤੇ ਮਨ ਤਾਂ ਤਰਨ ਦਾ ਕਰਨ ਦਾ ਕੋਈ ਫਾਇਦਾ ਨਹੀਂ ਸਾਹ ਦੇਂਦੀ ਗਲਾਮੀ ਨਾਲੋ ਇੱਕ ਦਿਨ ਅਣਖ ਨਾਲ ਜੀਣਾ ਵਹਿਤਰ ਹੈ ਤੇ ਤੁਸੀਂ ਗੁਰੂਆਂ ਲਈ ਸਤਗੁਰਾਂ ਲਈ ਆਪਣਾ ਸਾਰਾ ਜੀਵਨ ਜਿਹੜਾ ਨਿਸ਼ਾਵਰ ਕਰਦੇ ਹੋ ਪਰਨ ਕਰੋ ਕਿ ਜਿੰਨੇ ਵੀ ਆਉਣ ਵਾਲੇ ਸਮਾਗਮ ਆਪਣੇ ਘਰਾਂ ਚ ਆ ਗੁਰੂ ਘਰਾਂ ਚ ਆ ਔਰ ਉਹ ਅਮਰਤ ਬਾਣੀ ਦੀ ਹਯੂਰੀ ਚ ਹੋਣ ਮਰਜ਼ਾਦਾ ਦੇ ਨਾਲ ਹੋਣ ਤੇ ਬੜੇ ਪਿਆਰ ਨਾਲ ਤੁਸੀਂ ਕਰ ਸਕਦੇ ਆ ਬੋਲੋ ਇਹਦੇ ਲਈ ਰਾਜੀ ਆ ਆਵਾਜ਼ ਘਟਿਆ ਰਾਜੀ ਹੈ ਹੋਣਗੇ ਹੁਣ ਦੂਸਰੀ ਬੇਨਤੀ ਹੋਰ ਸੁਣ ਲਓ ਉਹੀ ਰਾਗੀ ਢਾਡੀ ਉਹੀ ਕਲਾਕਾਰ ਉਹੀ ਪ੍ਰਚਾਰਕ ਤੇ ਉਹੀ ਬੁੱਧੀਜੀਵੀ ਵਿਦਵਾਨ ਲੈਕਚਰਰ ਪ੍ਰੀਚਰ ਉਹੀ ਬੁਲਾਓ ਜਿਹੜਾ ਗੁਰੂ ਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ ਜੈਸ ਮਹਾਰਾਜ ਕੀ ਇਹ ਗੱਲ ਠੀਕ ਹੈ ਉਹੀ ਰਾਗੀ ਟਾਡੀ ਕਲਾਕਾਰ ਸਿੰਗਰ ਕੀਰਤਨ ਵਾਲਾ ਔਰ ਪਾਠ ਕਰਨ ਵਾਲਾ ਉਹੀ ਬੁਲਾਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ ਸਤਕਾਰ ਕਰਦਾ ਹੋਵੇ ਇਜ਼ਤਮਾਨ ਕਰਦਾ ਹੋਵੇ ਉਹਦੇ ਅੰਦਰ ਦਿਨੀ ਭਾਵਨਾ ਹੋਵੇ ਤਾਂ ਸੋਨੇ ਤੇ ਸਹਾਗੇ ਵਾਲੀ ਗੱਲ ਬਣ ਜਾਏਗੀ ਤਾਂ ਆ ਜਿਹੜਾ ਹੁਕਮਨਾਮਾ ਆ ਇਹ ਆਪਣੇ ਤੇ ਲਾਗੂ ਨਹੀਂ ਹੁੰਦਾ ਇਹ ਉਹਨਾਂ ਤੇ ਆ ਇਹ ਜਿਨ੍ਹਾਂ ਨੇ ਇਹ ਪ੍ਰਚਾਰ ਪ੍ਰਸਾਰ ਕਰਦੇ ਆ ਇਸ ਲਈ ਉਹਦਾ ਅਲਰਟ ਰਾਓ ਸੁਚੇਤ ਰਾਓ ਹਾਂ ਪ੍ਰੀਚਰ ਪੈਦਾ ਕਰੋ ਪ੍ਰਚਾਰਕ ਪੈਦਾ ਕਰੋ ਲੈਕਚਰਾਰ ਪੈਦਾ ਕਰੋ ਗਿਆਨੀ ਤਿਆਨੀ ਪੈਦਾ ਕਰੋ ਔਰ ਇਥੋਂ ਤੱਕ ਰਾਗੀ ਟਾਡੀ ਪਾਠੀ ਪੈਦਾ ਕਰੋ ਕਿਸੇ ਦੀਆਂ ਮਨਤਾ ਕਰ ਲਈਏ ਨਾ ਪੈਣ ਕੀ ਨਹੀਂ ਕਰ ਸਕਦੇ ਕੀ ਨਹੀਂ ਹੋ ਸਕਦਾ ਸਭ ਕੁਝ ਹੋ ਸਕਦਾ ਤੁਸੀਂ ਕਰ ਸਕਦੇ ਆ ਤੇ ਜਦ ਰਾਮਾਨੰਦ ਜੀ ਕਰ ਸਕਦੇ ਆ ਤਾਂ ਤੁਸੀਂ ਤਾਂ ਉਹਨਾਂ ਦੀ ਗੁੜਤੀ ਲਈ ਹੈ ਵਾਹਿਗੁਰੂ ਜਦ ਉਹ ਕਰ ਸਕਦੇ ਆ ਤੇ ਤੁਸੀਂ ਉਹਨਾਂ ਦੇ ਅਨੁਯਾਈਆਂ ਪੈਰੋਕਾਰ ਆ ਸ਼ਰਦਾਲੂ ਆ ਸਾਡਾ ਕੇਂਦਰੀ ਅਸਥਾਨ ਸ਼ੀਰ ਗਵਰਧਨਪੁਰ ਉੱਤਰ ਪ੍ਰਦੇਸ਼ ਜਨਮ ਸਥਾਨ ਸਤਗੁਰ ਵਦਾਸ ਮਹਾਰਾਜ ਜੀ ਹੈ ਉੱਥੋਂ ਜੋ ਵੀ ਹੁਕਮਨਾਮਾ ਆਏਗਾ ਉਹਨੂੰ ਆਪਾਂ ਸਾਰੇ ਇਨ ਬੈਨ ਉਹਦੀ ਪਾਲਣਾ ਕਰੀਏ ਪਾਲਣਾ ਕਰੀਏ ਹੁਣੇ-ਹੁਣੇ ਦਵਿੰਦਰ ਜੀ ਕਹਿ ਕੇ ਹਟੇ ਨੇ ਵੀ ਉੱਥੋਂ ਇਸੇ ਤਰ੍ਹਾਂ ਦੇ ਮੈਸੇਜ ਕੋਈ ਨਾ ਕੋਈ ਆ ਸਮਾਜ ਲਈ ਕੌਮ ਲਈ ਅੱਗੇ ਵਧਣ ਲਈ ਵਿਚਾਰ ਤਾਰਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਉਥੋਂ ਕੋਈ ਨਾ ਕੋਈ ਹੁਕਮਨਾਮਾ ਜਾਰੀ ਹੁੰਦਾ ਰਹੇਗਾ ਜਦੋਂ ਵੀ ਕਿਤੇ ਸਮਾਜ ਤੇ ਕੌਮ ਤੇ ਲਾਣੇ ਤੇ ਭਾਈਚਾਰੇ ਤੇ ਆਪਣੇ ਕਬੀਲੇ ਤੇ ਕੋਈ ਕਿਸੇ ਵੀ ਕਿਸਮ ਦੀ ਕੋਈ ਖਤਰੇ ਦੇ ਬੱਦਲ ਮਡਰਾਉਂਦੇ ਆ ਤਾਂ ਤੁਸੀਂ ਮਹਾਪੁਰਸ਼ਾਂ ਦੇ ਕੋਲ ਜਾ ਕੇ ਬੇਨਤੀ ਕਰੋ ਉਹਨਾਂ ਦੇ ਨਾਲ ਤਾਲਮੇਲ ਕਰੋ ਸੰਪਰਕ ਕਰੋ ਟਰੱਸਟ ਨਾਲ ਕਮੇਟੀ ਨਾਲ ਕੋਈ ਨਾ ਕੋਈ ਜ਼ਰੂਰ ਹੱਲ ਨਿਕਲੇਗਾ ਤਾਂ ਇਸ ਲਈ ਗੁਰਮੁਖ ਪਿਆਰਿਓ ਤੁਹਾਡੇ ਚਰਨਾਂ 'ਚ ਬੇਨਤੀ ਹੈ ਦਾਸ ਸਾਦਾ ਨਾ ਕੁਝ ਕਹਿੰਦਾ ਹੋਇਆ ਇਹੀ ਬੇਨਤੀ ਆ ਵੀ ਖਿਆਲ ਰੱਖਿਓ ਧਿਆਨ ਰੱਖਿਓ ਵੀ ਅਸੀਂ ਓਦਾਂ ਦੇ ਰਾਗੀ ਟਾਢੀ ਬੁਲਾਉਣੇ ਹੀ ਨਹੀਂ ਜਿਨ੍ਹਾਂ ਦੇ ਅੰਦਰ ਹੋ ਰਿਹਾ ਤੇ ਬਾਹਰ ਕੁਝ ਹੋ ਰਿਹਾ ਨਾਲੇ ਪੈਸੇ ਦਿੰਦੇ ਆ ਨਾਲੇ ਮਨਤਾ ਕਰਦੇ ਆ ਫੇਰ ਬਾਹਰ ਚ ਅੰਦਰੋਂ ਅੰਦਰੀ ਬਿਸਕੋਲਦੇ ਦਾ ਫਾਇਦਾ ਕੋਈ ਨਹੀਂ ਫਾਇਦਾ ਕੋਈ ਨਹੀਂ ਇਸ ਕਰਕੇ ਪਮਾ ਪ੍ਰੋਗਰਾਮ ਛੋਟਾ ਹੋਵੇ ਲੇਕਿਨ ਵਧੀਆ ਮਨਾ ਲਓ ਜਿਨੀ ਕ ਹੈਸੀਅਤ ਆ ਜਿਨੀ ਕੋ ਫੁਰਸਤ ਆ ਜਿਨੀ ਕ ਹਿੰਮਤ ਆ ਤੁਸੀਂ ਆਜ਼ਾਦ ਹੋ ਕੇ ਮਨਾਓ ਆਜ਼ਾਦ ਹੋ ਕੇ ਮਨਾਓ ਖੁਸ਼ੀ ਨਾਲ ਮਨਾਓ ਪਿਆਰ ਸਤਕਾਰ ਸਦ ਭਾਵਨਾ ਨਾਲ ਮਨਾਓ ਰਲ ਮਿਲ ਕੇ ਮਨਾਓ ਆ ਸਾਰੇ ਮਹਾਪੁਰਸ਼ ਆ ਆ ਬਾਬਾ ਜੀ ਕਹਿੰਦੇ ਮੈਨੂੰ ਬੰਦਨ ਲਾਤ ਲਈ ਰੱਖੋ ਪਾਪ ਇਹ ਦੇਖਣ ਨੂੰ ਕੱਲੇ ਕੱਲੇ ਆ ਜਿੱਦਾ ਬਾਗ ਦੇ ਵਿੱਚ ਫੁੱਲਿਆ ਇਹਨਾਂ ਦੇ ਵਿੱਚ ਸੁਗੰਧੀ ਸਾਰਿਆਂ ਦੀ ਪੂਰੀ ਐ ਤੇ ਇੱਕੋ ਜਈ ਐ ਇੱਕੋ ਜਈ ਆ ਇਹ ਵੇਖਣ ਨੂੰ ਇਹ ਮੂਰਤਾ ਕਲੀਆਂ ਕਲੀਆਂ ਆ ਲੇਕਿਨ ਇਹਨਾਂ ਦੇ ਵਿੱਚ ਜਿਹੜੀ ਖੁਸ਼ਬੂ ਗੁਰਬਦਾਸ ਜੀ ਦੀ ਆ ਉਹ ਹੈਗੀ ਆ ਉਹਦਾ ਆਨੰਦ ਲਾਓ ਧੰਨਵਾਦ ਆ ਟਰਸਟ ਕਮੇਟੀਆਂ ਦਾ ਸੁਭਾਵਾਂ ਦਾ ਬੁੱਧੀ ਜੀਵਿਆਂ ਦਾ ਬਦਵਾਨਾਂ ਦਾ ਔਰ ਮਹਾਪੁਰਸ਼ਾਂ ਦਾ ਜਿਨ੍ਹਾਂ ਨੇ ਸਮਾ ਕੱਢਿਆ ਠੀਕ ਆ ਚਿੰਤਾ ਦਾ ਵਿਸ਼ਾ ਆ ਇਹ ਹੋਣਾ ਚਾਹੀਦਾ ਸਮੇਂ-ਸਮੇਂ ਤੇ ਧਿਆਨ ਦੇਣਾ ਇਹ ਇਹ ਤਾਂ ਹਲੇ ਆ ਆਉਣ ਵਾਲੇ ਸਮੇਂ 'ਚ ਮੈਂ ਰਹਾ ਨਾ ਰਹਾ ਇਦਾਂ ਦੀਆਂ ਕੰਡੀਸ਼ਨਾਂ ਹੋਰ ਆਉਣਗੀਆਂ ਚੇਤਾ ਰੱਖਿਓ ਇਸ ਕਰਕੇ ਸਾਨੂੰ ਉਧਰ ਧਿਆਨ ਦੇਣ ਦੀ ਲੋੜ ਨਹੀਂ ਬਸ ਸਾਨੂੰ ਆਪਣੇ ਧਰਮ ਨੂੰ ਫਲਾਉਣਾ ਆਪਣੇ ਮਿਸ਼ਨ ਨੂੰ ਫਲਾਉਣਾ ਗੁਰਬਦਾ ਜੀ ਦੀ ਵਿਚਾਰ ਤਾਰਾ ਨੂੰ ਫਲਾਉਣਾ ਬਹੁਤ ਬਹੁਤ ਧੰਨਵਾਦ ਜੈ ਗੁਰਦੇਵ ਤਨ ਗੁਰਦੇਵ ਜੈ ਭੀਮ ਜੈ ਭਾਰਤ ਬੋਲੇ ਪਾ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ ਸਤਗੁਰੂ ਰਵਿਦਾਸ ਸ਼ਕਤੀ ਅਮਰ ਹੈ ਨਰਨਾਸੀਆ ਕਉਂਦੇ ਅਮਰ ਸੀ ਸੰਤ 라ਮਾਨੰਦ ਸ਼ਕਤੀ ਅਮਰ ਹੈ ਬੋਲੇ ਈਸ਼ੋ ਨਰਪਾ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ